ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਪੰਜਾਬ ਦੇ ਵਿੱਚ ਅੱਜ ਦੁਪਹਿਰ ਤੋਂ ਸ਼ਾਮ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ। ਧੁੱਪ ਕੜਾਕੇ ਦੀ ਪੈ ਰਹੀ ਹੈ, ਗਰਮੀ ਦੇ ਹਾਲਾਤ ਬੇਕਾਬੂ ਹੁੰਦੇ ਜਾ ਰਹੇ ਨੇ। ਨਾਲ ਦੀ ਨਾਲ ਹੁਮਸ ਅਤੇ ਗਰਮੀ ਦੇ ਵਿੱਚ ਹੁਣ ਨਮੀ ਦੀ ਮਾਤਰਾ ਵੱਧਦੀ ਜਾ ਰਹੀ ਹੈ, ਜਿਸ ਦੇ ਨਾਲ ਪਸੀਨੇ ਵਾਲੀ ਗਰਮੀ ਤੇ ਮੁੜਕਾ ਬੇਹੱਦ ਵੱਧ ਚੁੱਕਿਆ ਹੈ। ਤਾਜ਼ਾ ਸੈਟਰਡੇ ਵਿੱਚ ਦੇਖਾਂਗੇ ਮੌਸਮ ਦੇ ਵਿੱਚ ਤਾਪਮਾਨ ਕੀ ਕਹਿ ਰਿਹਾ, ਕਿਹੜੇ ਇਲਾਕੇ ਵਿੱਚ ਬੱਦਲਵਾਈ ਜਾਂ ਮੀਂਹ ਦੇ ਹਾਲਾਤ ਨੇ ਸ਼ਾਮ ਵੇਲੇ ਤੱਕ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤਾਜ਼ਾ ਸੈਟਰਡੇ ਵਿੱਚ ਦੇਖੀ ਜਾਵੇ ਤਾਂ ਮੌਸਮ ਫਿਲਹਾਲ ਸਾਫ਼ ਹੈ। ਹਲਕੀ ਦਰਮਿਆਨੀ ਪੱਛਮੀ ਬੱਦਲਵਾਈਆਂ ਆਉਂਦੇ ਕੁਝ ਘੰਟੇ ਵਿੱਚ ਮੁਕਤਸਰ, ਫ- ਫਾਜ਼ਿਲਕਾ, ਫਿਰੋਜ਼ਪੁਰ, ਮਲੋਟ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ, ਜਿਨ੍ਹਾਂ ਦੇ ਕਾਰਨ ਕੋਈ ਵੱਡਾ ਮੀਂਹ ਦਾ ਅਸਰ ਤਾਂ ਨਹੀਂ ਹੈ, ਪਰ ਹਲਕੀ ਦਰਮਿਆਨੀ ਬੱਦਲਵਾਈਆਂ ਦੇ ਕਾਰਨ ਥੋੜ੍ਹੀ ਬਹੁਤੀ ਕਿਣਮਣ ਕਣੀ ਜਾਂ ਬੂੰਦਾਬਾਂਦੀ ਕਿਸੇ ਕਿਸੇ ਟਾਵੇਂ ਟਾਵੇਂ ਇਲਾਕੇ ਵਿੱਚ ਦੇਖੀ ਜਾ ਸਕਦੀ ਹੈ, ਪਰ ਕੋਈ ਵੱਡੇ ਹਾਲਾਤ ਨਹੀਂ ਹਨ ਜਿਸ ਨਾਲ ਅਸੀਂ ਕਹਿ ਸਕੀਏ ਕਿ ਬਹੁਤ ਜ਼ਿਆਦਾ ਕੋਈ ਮੀਂਹ ਦੀ ਉਮੀਦ ਹੋ ਸਕਦੀ ਹੈ। ਜ਼ਿਆਦਾਤਰ ਹਾਲਾਤ ਅੰਡਰ ਕੰਟਰੋਲ ਹੀ ਬਣੇ ਰਹਿਣ ਦੀ ਉਮੀਦ ਹੈ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਜ਼ਿਆਦਾਤਰ ਠੀਕ ਹੀ ਬਣਿਆ ਰਹੇਗਾ, ਖੁਸ਼ਕ ਮੌਸਮ ਹੈ ਬਹੁਤੇ ਇਲਾਕਿਆਂ 'ਤੇ। ਅਤੇ ਦੁਆਬੇ ਅਤੇ ਮਾਝੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਹਵਾ ਪੂਰਬ ਦਿਸ਼ਾ ਤੋਂ ਚੱਲਣ ਦੇ ਕਾਰਨ ਨਮੀ ਦੀ ਮਾਤਰਾ ਵੱਧਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਆਉਂਦੀ ਕੱਲ੍ਹ ਨੂੰ ਮੀਂਹ ਦੇ ਹਾਲਾਤ ਬਣ ਸਕਦੇ ਨੇ, ਪਰ ਅੱਜ ਸ਼ਾਮ ਜਾਂ ਰਾਤ ਤੱਕ ਕੋਈ ਅਜਿਹੇ ਹਾਲਾਤ ਨਹੀਂ ਹਨ। ਤਾਜ਼ਾ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਬਿਆਲੀ ਡਿਗਰੀ ਤਾਪਮਾਨ ਪਾਰ ਕਰ ਚੁੱਕਿਆ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ ਵਿੱਚ ਤਾਪਮਾਨ ਦੇ ਕੀ ਹਾਲਾਤ ਬਣੇ ਹੋਏ ਨੇ। ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਸੀਂ ਕੋਈ ਵੀ ਜਾਣਕਾਰੀ ਨੂੰ ਮਿਸ ਨਾ ਕਰ ਸਕੋ। ਬਾਕੀ ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੀ ਜਾਣਕਾਰੀ। ਰਾਤ ਦੀ ਅਪਡੇਟ ਜੋ ਵੀ ਹੋਵੇਗੀ ਉਹ ਇੱਕ ਸਪੈਸ਼ਲ ਬੁਲੇਟਿਨ ਨਾਲ ਹੀ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਮਿਲਦੇ ਆ ਜੀ ਅਗਲੀ ਜਾਣਕਾਰੀ ਲੈ ਕੇ ਸ਼ਾਮ ਦੀ ਵੀਡੀਓ ਵਿੱਚ, ਰਾਤ ਦੀ ਅਪਡੇਟ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।